ਕਈ ਭਰਾ ਲੈਣ ਦੇ ਸ਼ੌਕੀਨ ਆ, ਝੋਟੀ ਬੂਰੀ ਭਾਲਦੇ ਆ ਤੇ ਲਓ ਭਰਾ, ਕਿਉਂਕਿ 100 ਚੋਂ ਇੱਕ ਅੱਧੀ ਨਿਕਲਦੀ ਆ। ਲੰਮੀ ਤੋਰ ਦੇ ਭਰਾ, ਲੰਮੀ ਲੰਮੀ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ, ਥਣ ਥੁਣ ਬਹੁਤ ਸੋਹਣਾ। ਤੁਰ ਤੁਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀ ਬੂਰੀ ਝੋਟੀ ਆ ਭਰਾ, ਪਲੂਣ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਨਾਮ ਲਛਮਣ ਸਿੰਘ ਜੀ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਆ। ਨੇੜੇ ਨੇੜੇ ਪਿੰਡ ਵੀਰੇ ਆਪਣੇ?
ਨੇੜੇ ਆਪਾਂ ਇਧਰੋਂ ਆਉਣਾ ਤਾਂ ਤਪਾ ਪੈਂਦਾ ਜੀ, ਇਧਰੋਂ ਆਉਣਾ ਤਾਂ ਆਪਾਂ ਨੂੰ ਮੌੜ ਪੈਂਦਾ, ਆਪਣਾ ਪਿੰਡ ਵਿਚਾਲੇ ਆਉਂਦਾ ਪਿੰਡ ਢਿੱਲਵਾਂ।
ਠੀਕ ਆ ਜੀ। ਤੇ ਝੋਟੀ ਦੱਸੋ ਜੀ, ਆਪਣੀ ਘਰੇ ਪਾਲੀ ਵੀ ਵੀਰੇ?
ਝੋਟੀ ਆਪਣੀ ਜੀ ਘਰੇ ਪਾਲੀ ਵੀ ਆ, ਹਾਂ ਜੀ। ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਰਿਹਾ ਹੈਗਾ।
ਮਾਂ ਦਾ ਰਿਕਾਰਡ ਕਿੰਨਾ ਸੀ ਜੀ?
ਮਾਂ ਦਾ ਰਿਕਾਰਡ ਸੀਗਾ ਜੀ 16-17 ਲੀਟਰ ਦਾ।
ਠੀਕ ਆ। ਤੇ ਹੁਣ ਇਹਦੇ ਟੀਕਾ ਕਿਹੜਾ ਭਰਾਇਆ ਵੀਰੇ?
ਟੀਕਾ ਆਪਾਂ ਦਿਖਾ ਦਿੰਦੇ ਜੀ, ਹਿਸਾਰ ਦਾ ਟੀਕਾ ਭਰਾਇਆ ਵੀਰੇ ਨੇ।
ਠੀਕ ਆ, ਹਿਸਾਰ ਦਾ ਹੈ।
ਹਾਂਜੀ।
ਲੋ ਭਰਾ, ਕੋਸ਼ਿਸ਼ ਕਰਦੇ ਹਾਂ ਵਿਖਾਉਣ ਦੀ, ਕਿਉਂਕਿ ਮੋਬਾਈਲ 'ਚ ਦਿੰਦਾ ਨਹੀਂ ਬਾਈ ਦਾ ਸਾਂਭਿਆ ਵਾ ਟੀਕਾ, ਠੀਕ ਹੈ ਨਾ। ਤੇ ਦਿਨ ਵੀਰੇ ਕਿੰਨੇ ਕਰੇ ਇਹਦੇ ਸੂਣ ਦੇ?
ਦਿਨ ਬਾਈ ਲੈ ਜੂ ਇਹ 5 ਦਿਨ ਲੈ ਜੇ, 4 ਦਿਨ ਲੈ ਜੇ।
ਠੀਕ ਆ। ਮੈਂ ਇੱਕ ਦੋ ਦਿਨ ਵੱਧ ਵੀ ਲੈਂਦਾ ਪਸ਼ੂ ਨਾ, ਕਿਉਂ ਪਲੂਣ ਨੇ ਸੂਣਾ।
ਹਾਂਜੀ ਹਾਂ।
ਤੋਰ ਦੋ ਭਰਾ। ਲੋ ਜੀ, ਸਿੰਗੀ ਸੁੰਗੀ ਤੇ ਸਨੱਖ ਪੁਣਾ। ਬਾਈ ਕਹਿੰਦਾ ਮਾਂ ਦਾ ਰਿਕਾਰਡ ਬਾਈ ਇਹਦਾ ਵਧੀਆ ਸੀ, 16 ਕੁ ਲੀਟਰ ਦਾ ਰਿਕਾਰਡ ਸੀ ਇਹਦੀ ਮਾਂ ਦਾ। ਤੇ ਮਾਂ ਦੀ ਇਹਦੀ ਬਾਈ ਕੋਲ ਵੀਡੀਓ ਵੀ ਹੈ ਨਾ ਬਾਈ?
ਹਾਂਜੀ, ਆਪਾਂ ਵੀਡੀਓ ਵੀ ਦਿਖਾ ਦਿੰਦੇ ਜੀ।
ਹਾਂ, ਇਹਦੀ ਮਾਂ ਦੀ ਵੀਡੀਓ ਵੀ ਆ ਤੇ ਬਹੁਤ ਸੋਹਣੀ ਝੋਟੀ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਸਿੰਗੀ ਸੁੰਗੀ ਕਰਮਾਂ ਵਾਲੀ ਦੀ। ਲੈ ਕਈ ਭਰਾ ਲੈਣ ਦੇ ਸ਼ੌਕੀਨ ਆ, ਝੋਟੀ ਬੂਰੀ ਭਾਲਦੇ ਆ ਤੇ ਲਓ ਭਰਾ, ਕਿਉਂਕਿ 100 ਚੋਂ ਇੱਕ ਅੱਧੀ ਨਿਕਲਦੀ ਆ। ਲੰਮੀ ਤੋਰ ਦੇ ਭਰਾ, ਲੰਮੀ ਲੰਮੀ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ, ਥਣ ਥੁਣ ਬਹੁਤ ਸੋਹਣਾ। ਤੋਰ ਤੋਰ ਦੇ ਬਾਈ, ਲੰਮੀ ਤੋਰ ਦੇ। ਲਓ ਜੀ, ਤੋਰ ਤੋਰ ਦੇ, ਤੋਰ ਤੋਰ ਦੇ, ਲੰਮੀ ਤੋਰ ਦੇ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਪੂਰੀ ਸੋਹਣੀ ਸੁਨੱਖੀ ਝੋਟੀ ਭਰਾ, ਚੰਗੀ ਪਾਲੀ ਵੀ ਬਾਈਆਂ ਦੀ। ਲਓ ਜੀ,
ਕੋਈ ਨਾ।
ਲਓ ਜੀ, ਚੈੱਕ ਕਰ ਸਕਦੇ ਹੋ, ਤੁਹਾਨੂੰ ਥਣ ਥੁਣ ਵੀ ਚੰਗੀ ਤਰ੍ਹਾਂ ਫਿਰ ਵਿਖਾ ਦੇ।
ਗਏ ਆ।
ਲਾਉਣ ਲੱਗੀ ਕਰਮਾਂ ਵਾਲੀ। ਲਓ ਜੀ,
ਆਪਾਂ ਮਾਂ ਵੀ ਦਿਖਾ ਸਕਦੇ ਜੀ।
ਮਾਂ ਦਿਖਾ ਦਿਓ, ਚਲੋ ਦਿਖਾ ਦਿਓ, ਵੀਡੀਓ 'ਚ ਦਿਖਾ ਦਿਓ, ਚਲੋ। ਲਓ ਜੀ, ਇਹ ਇੱਧਰ ਸਕੋਰ ਜੀ ਪੈਂਦੀ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਲੇਵਾ ਲੂਵਾ ਤੁਸੀਂ ਮਾਂ ਦਾ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਬਾਕੀ ਬਾਈ ਤੋਂ ਵੀਡੀਓ ਵੀ ਮੰਗਵਾ ਸਕਦੇ ਹੋ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੀ ਹੋਊਗਾ?
ਰੇਟ ਹਾਂ ਜਾਇਜ਼ ਹੀ ਹੋ ਜੀ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਘਰੇਲੂ ਝੋਟੀ ਆ ਭਰਾ, ਠੀਕ ਹੈ ਨਾ, ਠੰਡੀ ਪੂਰੀ ਸੀਲ ਆ। ਠੀਕ ਹੈ ਜੀ।